ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਪੱਤਰਕਾਰ ਬਲਵੰਤ ਸਿੰਘ ਚਹਾਣਕੇ। ਅੱਜ ਜਿਹੜਾ ਆਪਾਂ ਬਰਨਾਲਾ ਜ਼ਿਲ੍ਹੇ ਦੇ ਗੁਰਦੁਆਰਾ ਸਾਹਿਬ ਆਗਾ, ਜਿੱਥੇ ਬੀਬੀ ਪ੍ਰਧਾਨ ਜੀ, ਉੱਥੇ ਆਪਾਂ ਪਹੁੰਚਿਆਂਗੇ। ਉੱਥੇ ਦੋਧੀ ਯੂਨੀਅਨ ਬਰਨਾਲਾ ਵੱਲੋਂ ਇੱਕ ਧਾਰਮਿਕ ਸਮਾਗਮ ਜਿਹੜਾ ਕਰਾਇਆ ਜਾ ਰਿਹਾ ਹੈਗਾ, ਉਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਜਿਹੜੇ ਰਾਜਨੀਤਿਕ, ਧਾਰਮਿਕ ਸ਼ਖਸੀਅਤਾਂ ਪਹੁੰਚੀਆਂ ਨੇਗੀਆਂ ਜਾਂ ਉਹਨਾਂ ਵੱਲੋਂ ਹਰ ਸਾਲ ਜਿਹੜਾ ਪ੍ਰੋਗਰਾਮ ਕਰਵਾਇਆ ਜਾਂਦਾ ਹੈਗਾ, ਉਹਨਾਂ ਦੇ ਅਹੁਦੇਦਾਰਾਂ ਨਾਲ ਤੁਹਾਡੀ ਕਰਵਾਉਣੇ ਆ ਗੱਲਬਾਤ ਅੱਜ ਦੇ ਪ੍ਰੋਗਰਾਮ ਸੰਬੰਧੀ, ਉਹਨਾਂ ਦੇ ਕੀ ਨੇ ਵਿਚਾਰ, ਤੇ ਸਾਡੇ ਚੈਨਲ ਨਾਲ ਦੋਸਤੋ। ਖਾਲਸਾ ਜੀ, ਅੱਜ ਦੇ ਜਿਹੜਾ ਪ੍ਰੋਗਰਾਮ ਸੀਗਾ ਦੋਧੀ ਯੂਨੀਅਨ ਵੱਲੋਂ ਕਰਾਇਆ ਗਿਆ ਜੀ, ਉਹਦੇ ਸੰਬੰਧ ਚ ਤੁਹਾਡੇ ਵਿਚਾਰ ਜੀ?
ਦੇਖੋ, ਦੋਧੀ ਯੂਨੀਅਨ ਬਰਨਾਲਾ ਸ਼ੁਰੂ ਤੋਂ ਬਹੁਤ ਸਮੇਂ ਤੋਂ, ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਇਹ ਪ੍ਰੋਗਰਾਮ ਕਰਵਾ ਰਹੀ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲਿਆ ਜਾਂਦਾ ਤੇ ਉਹਨਾਂ ਦੀ ਹਜ਼ੂਰੀ ਦੇ ਵਿੱਚ ਇਹ ਜਿਹੜਾ ਹੈ ਪ੍ਰੋਗਰਾਮ ਕਰਾਇਆ ਜਾਂਦਾ ਹੈ। ਤੇ ਇਸ ਵਾਰ ਸਰਦਾਰ ਇੰਦਰਜੀਤ ਸਿੰਘ ਚੌਹਾਨਕੇ ਦੀ ਅਗਵਾਈ ਦੇ ਵਿੱਚ, ਉਹ ਪ੍ਰਧਾਨ ਨੇ ਦੋਧੀ ਯੂਨੀਅਨ ਦੇ, ਇਹ ਪ੍ਰੋਗਰਾਮ ਕਰਾਇਆ ਗਿਆ ਤੇ ਬੜੇ ਸੁਚੱਜੇ ਢੰਗ ਨਾਲ ਇਸ ਦਾ ਪ੍ਰਬੰਧ ਕੀਤਾ ਗਿਆ ਤੇ ਸਾਰੀ ਜਿਹੜੀ ਸੰਗਤ ਨੂੰ ਬਾਣੀ ਨਾਲ ਤੇ ਬਾਣੇ ਨਾਲ ਜੋੜਿਆ ਗਿਆ ਤੇ ਗੁਰਬਾਣੀ ਦਾ ਆਨੰਦ ਸਭ ਨੇ ਮਾਣਿਆ ਤੇ ਲੰਗਰ ਦਾ ਪ੍ਰਬੰਧ ਵੀ ਗੁਰਮਰਿਆਦਾ ਅਨੁਸਾਰ ਬਹੁਤ ਵਧੀਆ ਕੀਤਾ ਗਿਆ। ਸਾਰੀ ਦੋਧੀ ਯੂਨੀਅਨ ਇਸ ਲਈ ਵਧਾਈ ਦੀ
ਪ੍ਰਧਾਨ ਜੀ, ਜਿਹੜਾ ਅੱਜ ਦਾ ਸਮਾਗਮ ਸੀਗਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਜਿਹੜਾ ਅੱਜ ਦਾ ਸਮਾਗਮ ਸੀਗਾ ਜੀ, ਇਹ ਅਸੀਂ 11ਵਾਂ ਸਮਾਗਮ ਕਰਵਾ ਰਹੇ ਹਾਂ ਜੀ। ਸੋ ਸਾਰੇ ਹੀ ਦੋਧੀ ਵੀਰ ਇਕੱਠੇ ਹੋ ਕੇ ਸਰਬੱਤ ਦੇ ਭਲੇ ਵਾਸਤੇ ਇਹ ਸਮਾਗਮ ਕਰਵਾਉਂਦੇ ਹੁੰਦੇ ਆ ਆਏ ਸਾਲ ਦੀ ਤਰ੍ਹਾਂ ਜੀ। ਤੇ ਸਾਰੇ ਹੀ ਦੋਧੀ ਵੀਰ ਸਾਨੂੰ ਬਹੁਤ ਹੀ ਸਹਿਯੋਗ ਦੇ ਰਹੇ ਨੇ ਤੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ ਤੇ ਇਕੱਠੇ ਹੋ ਕੇ ਅਸੀਂ ਰਲ ਮਿਲ ਕੇ ਇਹ ਸਮਾਗਮ ਕਰਵਾਉਂਦੇ ਹੁੰਦੇ ਆ।
ਕਿੰਨਵਾਂ ਸਮਾਗਮ ਸੀਗਾ ਪ੍ਰਧਾਨ ਜੀ ਇਹ ਆਪਣਾ?
ਇਹ ਪ੍ਰਧਾਨ ਜੀ 11ਵਾਂ ਸਮਾਗਮ ਸੀਗਾ ਜੀ।
ਠੀਕ ਹੈ ਜੀ।
ਦੋਧੀ ਡੇਅਰੀ ਯੂਨੀਅਨ ਏਕਤਾ ਦਾ ਜੀ, ਬਰਨਾਲਾ, ਜ਼ਿਲ੍ਹਾ ਬਰਨਾਲਾ ਦਾ।
ਤੇ ਜਿਹੜੀਆਂ ਸਾਰੀਆਂ ਹੀ ਸਮੁੱਚੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਦੇ ਆਗੂ ਵੀ ਪਹੁੰਚੇ ਸੀਗੇ ਜੀ, ਉਹਨਾਂ ਬਾਰੇ ਮਤਲਬ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਸਭ ਨੂੰ ਅਸੀਂ ਏਕ ਸਮਝ ਕੇ ਹੀ ਸੱਦਾ ਦਿੱਤਾ ਸੀਗਾ ਜੀ। ਕਿਸੇ ਨਾਲ ਕੋਈ ਸਾਡਾ ਪਾਰਟੀ ਵਿੱਚ ਨਹੀਂ ਹੈਗਾ ਤੇ ਸਾਨੂੰ ਤਾਂ ਸਾਰੇ ਹੀ ਇੱਕ ਹੈ। ਇਸ ਕਰਕੇ ਅਸੀਂ ਸਾਰਿਆਂ ਨੂੰ ਹੀ ਇਸ ਸਮਾਗਮ ਦਾ ਸੱਦਾ ਦਿੱਤਾ ਸੀਗਾ ਜੀ। ਉਹਨਾਂ ਨੇ ਸਾਰੇ ਹੀ ਲੀਡਰਾਂ ਨੇ ਜੋ ਵੀ ਆਏ ਸੀਗੇ ਹਾਜ਼ਰੀ ਲਵਾਈ ਹੈ ਜੀ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਹੀ ਸਤਿਕਾਰਯੋਗ ਮੇਰੇ ਸਾਰੇ ਵੱਡੇ ਛੋਟੇ ਭਰਾ ਦੋਧੀ ਯੂਨੀਅਨ ਤੋਂ ਵੱਖ-ਵੱਖ ਪਿੰਡਾਂ ਤੋਂ ਆਏ। ਸਭ ਤੋਂ ਪਹਿਲਾਂ ਮੈਂ ਮੇਰੇ ਭਰਾਵਾਂ ਨੂੰ ਵਧਾਈ ਵੀ ਦਿੰਦਾ ਜੋ ਹਰ ਸਾਲ ਗੁਰੂ ਮਹਾਰਾਜ ਜੀ ਦੇ ਆਸਰਾ ਲੈ ਕੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਕੇ ਭੋਗ ਵੀ ਪਾਉਂਦੇ ਆ ਤੇ ਲੰਗਰ ਵੀ ਅਟੁੱਟ ਜਿਹੜੇ ਵਰਤਦੇ ਆ। ਮੈਂ ਦੋਧੀ ਯੂਨੀਅਨ ਦਾ ਧੰਨਵਾਦ ਕਰਦਾ ਜੋ ਸਾਰਿਆਂ ਨੂੰ ਇਕੱਠੇ ਕਰਦੇ ਆ। ਮੇਰੇ ਵੱਡੇ ਛੋਟੇ ਭਰਾ ਜਿੰਨੇ ਕਲੱਬ ਦੇ ਮੈਂਬਰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।